ਤੇ ਨਿਹੰਗਾਂ ਸਿੰਘਾਂ ਨੂੰ ਗਾੜੇ ਸੁੱਖੇ ਡਲੇ।
ਤੇ ਡਲੇ ਜੈਕਾਰੇ ਗਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸੋ ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸ ਵਾਚ ਲਿਆ, ਜਿੱਦਣ ਤੁਸੀਂ ਸਿੰਘੋ ਉਦਣ ਤੁਹਾਡੇ ਸਿੰਘ ਛੁੱਟ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਧ ਸੰਗਤ ਜੀ, ਕੁਝ ਬੇਨਤੀਆਂ ਕਰਨੀਆਂ ਨੇ ਅੱਜ ਆਪ ਜੀ ਦੇ ਨਾਲ ਕਿ ਜੋ ਅੰਮ੍ਰਿਤਸਰ ਸਾਹਿਬ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਜਿੰਦਾ ਸ਼ਹੀਦ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਜੋ ਹੱਕ ਵਿੱਚ ਮੋਰਚਾ ਲੱਗਾ ਹੈ, ਉਹਦੇ ਮੁਤਲਕ ਆਪ ਜੀ ਨਾਲ ਬਚਨ ਕਰਨ ਲੱਗੇ ਹਾਂ। ਕਿਰਪਾ ਕਰਿਓ ਇਹਨਾਂ ਬਚਨਾਂ ਨੂੰ ਗੌਰ ਨਾਲ ਸੁਣਿਓ ਤੇ ਗੌਰ ਨਾਲ ਵਿਚਾਰਿਓ, ਚਿੱਥ ਕੇ ਵਿਚਾਰਿਓ, ਕਿਉਂਕਿ ਤੁਸੀਂ ਇੱਥੇ ਭੁੱਖ ਹੜਤਾਲਾਂ ਦੇ ਮੋਰਚੇ ਲਾ ਕੇ ਬੈਠੇ ਜੇ, ਤੁਹਾਡਾ ਕਿਸੇ ਜਥੇਦਾਰ ਨੇ ਸਾਥ ਨਹੀਂ ਦੇਣਾ, ਕਿਸੇ ਜਥੇਦਾਰ ਨੇ, ਨਾ ਸ਼੍ਰੋਮਣੀ ਕਮੇਟੀ ਨੇ, ਨਾ ਕਿਸੇ ਦਲ ਪੰਥ ਵਾਲੇ ਨੇ। ਕਿਉਂ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਾਬਾ ਜੀ ਲੋਕ ਕਹਿੰਦੇ ਆ ਆਜ਼ਾਦੀ ਸਭ ਨੂੰ ਚਾਹੀਦੀ ਆ, ਪਰ ਲੋਕ ਕਹਿੰਦੇ ਭਗਤ ਸਿੰਘ ਜੰਮੇ ਪਰ ਗੁਆਂਢੀ ਦੇ ਘਰ ਜੰਮੇ, ਸਾਡੇ ਘਰ ਨਾ ਜੰਮੇ। ਠੀਕ ਆ ਜੀ। ਬਾਕੀ ਲੋਕਾਂ ਦੀ ਸੋਚ ਬਿਰਤੀ ਇੰਨੀ ਨਾਸਤਿਕ ਹੋ ਚੁੱਕੀ ਆ ਨਾ, ਜਦ ਤੱਕ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਦੇ ਬਚਨ ਸੀਗੇ, ਜੇ ਤੁਸੀਂ ਪੱਕਿਆਂ 'ਚ ਰਹਿੰਦੇ ਜੇ ਕੱਚਿਆਂ 'ਚ ਆ ਜਾਓ, ਕੱਚਿਆਂ 'ਚ ਰਹਿੰਦੇ ਰੜੇ ਆ ਜਾਓ, ਸ਼ਸਤਰ ਜੰਗੀ ਤੋਂ ਜੰਗੀ ਰੱਖੋ, ਤਿਆਰ ਪਰ ਤਿਆਰ ਹੋ, ਬਾਣੇ ਪਾਓ, ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸ ਪੜ੍ਹੋ। ਬਾਬਾ ਬੁੱਢਾ ਸਾਹਿਬ ਜੀ ਨੇ ਮਾਤਾ ਗੰਗਾ ਜੀ ਦੇ ਕਹੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਗਵਾਲੀਅਰ ਦੀ ਜੇਲ੍ਹ ਦੇ ਵਿੱਚੋਂ ਜਦੋਂ ਛੁਡਾ ਕੇ ਲਿਆਉਂਦੇ ਆ, ਠੀਕ ਆ, ਇਹ ਭਾਣਾ ਗੁਰੂ ਸਾਹਿਬ ਨੇ ਆਪ ਵਰਤਾਇਆ, ਸਿਰਫ ਸੰਗਤ ਜੀ ਸਾਨੂੰ ਸਿੱਖਿਆ ਦੇਣ ਵਾਸਤੇ। ਮਹਾਰਾਜ ਨੇ ਨਹੀਂ ਕਿਤੇ ਮੋਰਚੇ ਲਾਏ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਆਪਾਂ ਇੱਕ ਹੋਈਏ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਤੇ ਮੋਰਚੇ ਨਹੀਂ ਲਾਏ।
ਇੱਕ ਹੋਈਏ ਆਪਾਂ, ਇੱਕ ਹੋਈਏ।
ਮਹਾਰਾਜ ਨੇ ਆਖਿਆ, ਸੱਚੇ ਪਾਤਸ਼ਾਹ ਨੇ ਇਹ ਬਚਨ ਕੀਤੇ ਨੇ, ਮਹਾਰਾਜ ਕਹਿੰਦੇ ਅਤ ਹੀ ਰਣ ਮੇ ਤਬ ਜੂਝ ਮਰੋ, ਜਬ ਆਪ ਕੀ ਔਦ ਨਿਧਾਨ ਬਣੈ, ਅਤ ਹੀ ਰਣ ਮੇ ਤਬ ਜੂਝ ਮਰੋ, ਜੂਝ ਕੇ ਮਰੋ ਸ਼ਹੀਦੋ ਸਿੰਘੋ।
ਜ਼ੁਲਮ ਸਹਿਣਾ ਵੀ ਪਾਪ ਹੈ ਤੇ ਕਰਨਾ ਵੀ ਪਾਪ ਆ।
ਜ਼ੁਲਮ ਸਹਿਣਾ ਵੀ ਪਾਪ ਜੇ, ਕਰਨਾ ਵੀ ਪਾਪ ਜੇ। ਤੁਸੀਂ ਭੁੱਖੇ ਰਹਿ ਕੇ ਆਪਣੇ ਆਪ ਦਾ ਸਰੀਰਾਂ ਦਾ ਨੁਕਸਾਨ ਕਰਨ ਡਏ ਜੇ। ਤੁਸੀਂ ਕਿਉਂ ਨਹੀਂ ਬਾਣੇ ਪਾ ਕੇ ਤਿਆਰ ਬਰ ਤਿਆਰ ਹੁੰਦੇ? ਕਿਉਂ ਨਹੀਂ ਤੁਸੀਂ ਇਕਜੁੱਟ ਹੁੰਦੇ? ਇਕਜੁੱਟ ਹੋ ਕੇ ਕਿਉਂ ਨਹੀਂ ਤੁਸੀਂ ਉਹਨਾਂ ਜੇਲ੍ਹਾਂ ਨੂੰ ਤੁਰਦੇ? ਉਹ ਜੇਲ੍ਹਾਂ ਦੇ ਵਿੱਚ ਪਬਲਿਕ, ਤੁਸੀਂ ਸੰਗਤ ਦੇ ਗੁਰੂ ਦੀ, ਤੁਹਾਡੇ ਵਿੱਚ ਗੁਰੂ ਨੇ ਵਰਤਣਾ ਤੇ ਉਹਨਾਂ ਬਾਬਰਕਿਆਂ ਦੀ ਇੰਨੀ ਜੁਰਤ ਨਹੀਂ ਗੀ ਵੀ ਉਹ ਤੁਹਾਡੇ ਗਾੜੀ ਅੜ ਜਾਣ।
ਤੁਸੀਂ ਇੱਟ ਨਾਲ ਇੱਟ ਖੜਕਾ ਸਕਦੇ ਜੇ, ਜੇ ਤੁਸੀਂ ਇਕੱਠੇ ਹੋ ਜਾਓ ਪੰਜਾਬੀਓ।
ਤੁਸੀਂ ਇੱਟ ਨਾਲ ਇੱਟ ਖੜਕਾ ਸਕਦੇ ਜੇ, ਇਕੱਠੇ ਹੋ ਜਾਓ, ਠੀਕ ਆ। ਤੇ ਭਾਈ ਭਾਈ ਅੰਮ੍ਰਿਤਪਾਲ ਸਿੰਘ ਜੀ ਤਾਂ ਪੰਜਾਬ ਆ ਸਕਦੇ ਆ, ਉਹਨਾਂ ਦੇ ਸਾਰੇ ਸਿੰਘ ਆਪਣੇ ਤਾਂ ਪੰਜਾਬ ਆ ਸਕਦੇ ਆ ਜੇ ਤੁਸੀਂ ਬਾਣੇ ਪਾ ਕੇ ਤਿਆਰ ਬਰ ਤਿਆਰ ਹੋ ਗਏ।
ਸਾਡੀ ਬੇਨਤੀ ਆ,
ਆ ਸਾਲਾ ਭਗਵੰਤ ਮਾਨ ਬੁੱਚੜ, ਇਹਨੂੰ ਭੈਣ ਚੋਦ ਨੂੰ ਬੇਅੰਤੇ ਬੁੱਚੜ ਦਾ, ਇਹ ਸਾਲਾ ਬੇਅੰਤੇ ਬੁੱਚੜ ਦਾ ਰੂਪ ਧਾਰ ਗਿਆ, ਠੀਕ ਆ।
ਜੇ ਕਿਤੇ ਦਾ ਆ ਗਿਆ ਨਾ ਕਿਤੇ
ਤੇਰੀ ਭੈਣ ਦੀ ਲੰਨ ਦਵਾਂਗੇ ਤੇਰੀ ਦੀ, ਵੇਖੀ ਤੈਨੂੰ ਦੱਸਾਂਗਾ ਸਾਲਿਆ
ਤੇ ਮਾਨਾ ਮਾਨਾ ਤੈਨੂੰ ਦੱਸਾਂਗੇ ਗੁਰੂ ਗੋਬਿੰਦ ਸਿੰਘ ਦੇ ਸਿੰਘ ਕਿੱਦਾਂ ਹੁੰਦੇ ਆ।
ਕਿੱਦਾਂ ਹੁੰਦੇ ਆ।
ਤੇ ਡਿਬਰੂਗੜ੍ਹ ਤੂੰ ਘੱਲਿਆ ਵਾ, ਤੈਨੂੰ ਸਾਲਿਆ ਦੇਸ ਨਿਕਾਲਾ ਦੇਣਾ ਇੱਥੇ। ਕਾਲੀਆਂ ਨੂੰ ਤੱਤੇ, ਕਾਲੀਆਂ ਨੂੰ ਤੱਤੇ ਪਾਣੀ, ਬਾਬਰ ਕੇ ਨੂੰ ਦੇਸ ਨਿਕਾਲਾ ਤੇ ਨਿਹੰਗਾਂ ਸਿੰਘਾਂ ਨੂੰ ਗਾੜੇ ਸੁੱਖੇ ਡਲੇ।
ਤੇ ਡਲੇ। ਜੈਕਾਰੇ ਗਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸੋ ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸ ਵਾਚ ਲਿਆ ਜਿੱਦਣ ਤੁਸੀਂ ਸਿੰਘੋ, ਉਦਣ ਤੁਹਾਡੇ ਸਿੰਘ ਛੁੱਟ ਜਾਣਗੇ। ਜਦ ਤੱਕ ਤੁਸੀਂ ਬਾਬਾ ਬੁੱਢਾ ਸਾਹਿਬ ਦਾ ਇਤਿਹਾਸ ਨਹੀਂ ਪੜ੍ਹਦੇ, ਤਦ ਤੱਕ ਤੁਸੀਂ ਮੋਰਚਿਆਂ ਜੋਗੇ ਰਹਿ ਜਾਓਗੇ।
ਤੁਸੀਂ ਇਕੱਠੇ ਨਹੀਂ ਹੁੰਦੇ, ਜੇ ਸਾਡੇ ਬੱਚੇ ਚੁੱਕਦੇ ਆ ਤੇ ਇਹਨਾਂ ਦੇ ਚੁੱਕਣੇ ਸ਼ੁਰੂ ਕਰ ਦਈਏ ਤੇ ਜਕਾਰਾ ਹੀ ਆਵੇ, ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ।
ਹਾਂ, ਇਹਨਾਂ ਦੇ ਮਗਰ। ਸਤਿ ਸ੍ਰੀ ਅਕਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।